ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤਿਓਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਦੀ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਖੜੋ। ਜੇ ਕੋਈ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰੋ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਜੋੜ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ, ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਹਰਵੇਲ ਸਿੰਘ ਕੋਲ ਪਹੁੰਚੇ ਆ, ਪਿੰਡ ਜੋੜ ਸਿੰਘ ਵਾਲੇ ਕੋਲ। ਤਿੰਨ ਐਨੀਮਲ ਸੱਜਣੋਂ ਵਿਖਾਉਣ ਲੱਗੇ ਆ ਬੜੇ ਜਾਇਜ਼ ਕੀਮਤ ਦੇ ਵਿੱਚ। ਪਹਿਲੀ ਵੀਡੀਓ ਆ, ਮੁੱਲ ਬਸ ਟਿਕਟਾਂ ਵਾਂਗੂ ਜਿਵੇਂ ਉੱਡਦੀਆਂ ਜਾਣਗੀਆਂ ਨਾ, ਇਹੋ ਹੀ ਬਸ ਕਰਦੇ ਆ। ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ sandhu badarpuria dairy farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਹੋਰ ਚੜ੍ਹਦੀ ਕਲਾ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਚਲੋ ਸ਼ੁਕਰ ਹੈ।
ਹੋਰ ਠੀਕ ਠਾਕ ਜੀ?
ਹਾਂ, ਆਨੰਦ ਹੈ ਜੀ। ਚੱਲੀ ਜਾਂਦੇ ਕਾਰੋਬਾਰ?
ਵਧੀਆ ਚੱਲੀ ਜਾਂਦੇ ਜੀ, ਪ੍ਰਮਾਤਮਾ ਦੀ ਮਿਹਰ ਆ ਜੀ।
ਠੀਕ ਹੈ ਜੀ। ਪਸ਼ੂ ਆਈ ਜਾਂਦੇ, ਤੁਰੇ ਜਾਂਦੇ, ਚਾਰ ਪੰਜ ਤੇ ਪਸ਼ੂ ਖੜੇ ਰਹਿੰਦੇ ਫਾਰਮ ਦੇ, ਹਨਾ?
ਜਾਈ ਜਾਂਦੇ ਆ ਤਕਰੀਬ ਤਕਰੀਬਨ ਪੰਜ ਸੱਤ ਹੋ ਜਾਂਦੀ ਆ ਕਈ ਵਾਰ, ਕਈ ਵਾਰ ਦੋ ਰਹਿ ਜਾਂਦੀ ਆ ਕਈ ਵਾਰ ਬਸ।
ਹਾਂ, ਨੇੜੇ ਨਾਲ ਹੀ ਆ ਗਿਆ ਗਵਾਂਢੀ ਪਿੰਡ ਦੁੱਬਲੀ ਦੇ ਸਭਰਾ।
ਬਿਲਕੁਲ ਜੀ, ਪਹੁੰਚ ਕਰਨ ਲਈ ਜਿਵੇਂ ਹਰੀਕੇ ਪੱਤਨ ਤੋਂ ਆ ਸਕਦੇ ਆ, ਦੁੱਬਲੀ, ਬਰਵਾਲਾ, ਨਵਾਂ ਪੁਲ, ਕੋਟ ਬੁੱਢਾ, ਇਹ ਸਾਰਾ ਜਿਹੜਾ ਲਾਗੇ ਲਾਗੇ ਏਰੀਆ ਵਾ ਤੇ ਪਿੰਡ ਜੋੜ ਸਿੰਘ ਵਾਲਾ ਵਾ।
ਹਾਂ ਹਾਂਜੀ, ਬਿਲਕੁਲ ਲਾਗੇ ਆ। ਨਾਮ ਹਰਵੇਲ ਸਿੰਘ, ਠੀਕ ਆ।
ਹਾਂਜੀ,
ਤੇ ਫੋਨ ਨੰਬਰ?
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਬਾਈ ਜੀ, ਇਹ ਇਹ ਤੋਂ ਕਰੀਏ ਹਨਾ, ਝੋਟੀ ਤੋਂ।
ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ, ਗੱਲ ਕਰਦੇ ਆਪਾਂ।
ਤਾਂ ਸੱਜਰ ਸੂਈ ਆ ਤੇ ਹਾਂ, ਤੇ ਤਾਜੀ ਸੂਈ ਸੱਜਣੋ,
ਬਿਲਕੁਲ ਪਲੂਣ ਝੋਟੀ ਸੂਈ ਆ, ਥੋੜਾ ਪੱਕ ਕੇ ਮਗਰ ਕੱਟਾ ਹੈਗਾ, ਪੱਕ ਕੇ ਜ਼ਰੂਰ ਸੂਈ ਆ, ਥੋੜਾ ਜਿਹਾ ਪੁੱਜ ਕੇ ਸੂਈ ਆ।
ਤੇ ਮਗਰ ਕੱਟਾ। ਹਾਂ, ਨਾੜੂ ਨਾਲ ਬੱਚੇ ਦਾ ਜੀ।
ਨਾੜੂ ਬਿਲਕੁਲ ਕੱਲ ਸਵੇਰ ਟਾਈਮ ਸੂਈ ਆ, ਸਾਫ ਸੁਥਰੀ ਆ,
ਹੂੰ, ਠੀਕ ਆ। ਕੁਛ ਨਿਸ਼ਾਨੀਆਂ ਨਾਲ ਸੱਜਣੋ ਨੀਲੀ ਰਾਵੀ ਦੇ ਵਿੱਚ ਵੀ ਕੁਛ ਆ ਗਈਆਂ, ਕਿਉਂਕਿ ਮੱਥੇ 'ਚ ਬੋਲ, ਪੈਰਾਂ ਤੇ ਪ੍ਰੋਪਰ ਨਿਸ਼ਾਨੀਆਂ ਮਗਰਲਿਆਂ ਤੇ ਵੇਖ ਸਕਦੇ ਜੇ।
ਬਿਲਕੁਲ ਨੀਲੀ ਦੇ ਟੱਚ ਦੇ ਵਿੱਚ ਇਹਦਾ ਜਿਹੜਾ ਬਾਡੀ ਬਣਤਰ
ਦੁੱਧ ਅਜੇ ਤਾਜੀ ਸੂਈ ਕਰਕੇ ਕੋਈ ਛੇ ਸੱਤ ਕਿਲੋ ਤੋਂ ਸਟਾਰਟਿੰਗ ਹੋਈ ਹੈ ਨਾ।
ਆ। ਬਿਲਕੁਲ ਜੀ ਸੰਧੂ ਸਾਹਿਬ, ਆਪਾਂ ਗੱਲ ਕਰਦਾ ਹੁੰਦਾ ਮੈਂ ਹਮੇਸ਼ਾ ਹੀ, ਬੌਲੇ ਦਾ ਕੋਈ ਮਸਲਾ ਨਹੀਂ ਹੁੰਦਾ।
ਹੂੰ ਹਾਂ
ਬੌਲਾ ਗਲਾਸ 'ਚ ਵੀ ਚੋ ਸਕਦੇ ਆ, ਬੌਲਾ ਪੰਜ ਕਿਲੋ ਵੀ ਚੋ ਸਕਦੇ ਆ।
ਹੂੰ ਹਾਂ,
ਤਾਂ ਇਹਦਾ ਜਿਹੜਾ ਪੀਕ ਲੈਵਲ ਹੁੰਦਾ ਪਸ਼ੂ ਦਾ, ਉਹ ਜਾ ਕੇ ਵੀਹਾਂ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਬਣਨਾ ਹੁੰਦਾ
ਬਿਲਕੁਲ ਜੀ। ਹੌਲੀ ਹੌਲੀ ਜਿਵੇਂ ਦੁੱਧ ਰਾਸੇ ਪੈ ਕੇ ਵਧਣਾ, ਤੇ ਅਜੇ ਸੱਜਣੋ ਇੰਨਾ ਕਿਆ ਛੇ ਸੱਤ ਦੇ ਏੜ ਗੇੜ ਬੌਲਾ ਗਿਣ ਸਕਦੇ ਜੀ।
ਜਿਵੇਂ ਜਿਵੇਂ। ਬਿਲਕੁਲ ਜੀ, ਬਾਕੀ ਸਾਫ ਸੁਥਰੀ ਨਿਕਲੀ ਆ, ਪੁੱਠਾ ਝੋਟੀ ਨੂੰ ਚੰਗਾ, ਬਹੁਤ ਵਧੀਆ ਵਾ, ਸਿੰਗੀ ਸੁੰਗੀ ਚੰਗੀ ਆ, ਤੇ ਬਾਕੀ ਹਾਈਟ ਵੀ ਸੋਹਣੀ ਝੋਟੀ ਕਰ ਜੂਗੀ, ਹਜੇ ਕੂਲੀ ਆ ਝੋਟੀ,
ਹਾਂ ਬਿਲਕੁਲ, ਸਫਾਈ ਚੰਗੀ ਆ। ਹੂੰ ਤੋਰ ਦੋ ਲੰਮੇ ਜੀ। ਬਿਲਕੁਲ ਨਿੱਕਾ ਸਿੰਘ।
ਬਿਲਕੁਲ ਜ਼ਬਾਨ ਗੁਲਾਬੀ ਆ ਗਈ ਹੈ ਜੀ।
ਅੱਛਾ ਜੀ, ਫਿਰ ਨੀਲੀ ਚ ਨਾਲ ਆ ਗਈ ਤੇ।
ਹਾਂਜੀ, ਨੀਲੀ ਦਾ ਟੱਚ ਜੀ ਪੂਰਾ।
ਹੂੰ ਤੋਰ ਦਿਓ।
ਬਾਕੀ ਸੂਹ ਸਵਾਦ ਦੇ ਵਿੱਚ ਆ ਤੇ ਰੇਟ ਬਿਲਕੁਲ ਜਾਇਜ਼ ਰਹਿਣ ਵਾਲਾ ਜੀ, ਉੜਦੀਆਂ ਵਾਲਾ ਜੀ।
ਉੜਦੀਆਂ ਵਾਲਾ ਹੀ।
ਧਾਰ ਬਿਲਕੁਲ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ, ਕੋਈ ਥਾਂ ਵੱਧ ਘੱਟ ਨਹੀਂ,
ਠੀਕ ਹੈ। ਥਣ ਬਹੁਤ ਸੋਹਣਾ ਲੱਗਾ ਨਾ, ਨੋਕ ਵਾਲਾ ਥਣ ਲੱਗਾ।
ਬਹੁਤ ਸੋਹਣਾ ਪੋਲੀ ਚੁਆਈ ਗਾਵਾਂ ਵਰਗੀ ਹੈ ਜੀ।
ਹੂੰ ਤੇ ਰੇਟ ਬਾਈ ਜੀ ਇਹਦਾ?
ਰੇਟ ਇਹਦਾ ਨਾ ਤਾਂ ਪਝੱਤਰ ਹੀ ਆ, ਨਾ ਬਹੱਤਰ ਹੀ ਆ, ਰੇਟ ਸੱਤਰ ਹਜ਼ਾਰ, ਉਹ ਚੋਂ ਵੀ ਮਾਨਤਾਨ ਹੋਊਗਾ।
ਜੀ ਅੱਛਾ,
ਸਾਢੇ ਸਤਾਹਠ ਹਜ਼ਾਰ ਦੀ ਮੱਝ ਲੈ ਦੇ ਕਰਾਂਗੇ, ਸਾਢੇ ਸਤਾਹਠ ਹਜ਼ਾਰ।
ਸਾਢੇ ਸਤਾਹਠ ਦੀ, ਪੰਜ ਸੌ ਸਾਡੇ ਵੱਲੋਂ ਨਾ ਕਰ ਦਈਏ, ਸਤਾਹਠ ਹਜ਼ਾਰ ਦੀ ਸੱਜਣੋਂ ਫਿਕਸ ਹੋ ਗਈ।
ਹਾਂ ਬਿਲਕੁਲ ਜੀ, ਸਤਾਹਠ ਹਜ਼ਾਰ ਦੀ
ਬਾਕੀ ਮੈਂ ਚੰਗੀ ਆ, ਪਿੰਡ ਜੋੜ ਸਿੰਘ ਵਾਲਾ ਪਹੁੰਚ ਕੇ ਤਸੱਲੀ ਕਰਿਓ। ਆ ਮੈਂ ਮੀਣੀ ਆ ਗਈ ਤੇ ਦਿਨ ਕੋਈ ਅੱਠ ਤੋਂ ਦਸ ਖੜਦੀ ਆ।
ਬਿਲਕੁਲ ਜੀ। ਆ ਖੜਦੀ ਆ ਹਜੇ ਕੋਈ ਅੱਠ ਦਸ ਦਿਨ। ਸੰਧੂ ਸਾਹਿਬ, ਇਹ ਮੀਣੀ ਆ, ਦੋਵੇਂ ਮੀਨ ਹਿਲਦੇ ਆ ਤੇ ਸਾਫ ਸੁਥਰੀ ਆ।
ਹਾਂ, ਸਿੰਗ ਦੋਵੇਂ ਹਿਲਦੇ ਆ ਨਾ। ਹੂੰ ਬਾਕੀ ਤੋਰਾ ਬਹੁਤ ਜ਼ਿਆਦਾ ਮੈਂ ਦਾ ਸੱਜਣੋਂ, ਉੱਤੋਂ ਭਾਵੇਂ ਲਿੱਸੀ ਆ ਨਾ, ਤੋਰੇ ਵੱਲੋਂ ਤਾਂ ਐਂ ਲੱਗਦਾ ਝੋਟੀਆਂ ਵਾਲਾ।
ਅੱਛਾ, ਇਹ ਤੋਰਾ ਬਿਲਕੁਲ ਝੋਟੀਆਂ ਵਾਲਾ ਤੋਰਾ, ਬਿਲਕੁਲ ਕੋਈ ਦੰਦ ਦੀ ਕਸਾਈ ਨਹੀਂ, ਕੁਛ ਨਹੀਂ।
ਹੂੰ
ਕੋਈ ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਬਿਲਕੁਲ ਨਵੀਂ ਆ ਕੋਈ।
ਹਾਂ ਬਿਲਕੁਲ, ਉਹ ਆਪੋ ਆਪਣੀ ਸਮਝ ਜੀ। ਸੂਬੇ ਦੀ ਅਸੀਂ ਗੱਲ ਕਰਦੇ ਹੁੰਦੇ ਆ, ਸੂਬੇ ਦਾ ਕੋਈ ਵੀ ਅੰਦਾਜ਼ਾ ਭੈਣ ਭਰਾ ਨੇ ਆਪ ਲਾਉਣਾ, ਕਿਉਂਕਿ ਅੱਗੋਂ ਲਿਆਂਦੀਆਂ ਤੁਹਾਡੇ ਘਰਾਂ 'ਚੋਂ, ਤੁਹਾਡੇ ਘਰਾਂ 'ਚ ਚੱਲ ਜਾਣੀਆਂ।
ਬਿਲਕੁਲ ਜੀ, ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਆ ਵੀ ਵਪਾਰੀ ਨੇ ਕੋਈ ਚੀਜ਼ ਘਰੇ ਨਹੀਂ ਬਣਾਈ, ਕਿਸਾਨ ਦੇ ਘਰੋਂ।
ਹੂੰ ਥਣਾਂ ਦੀ ਤੇ ਭਾਰ ਪਿੱਛੇ ਦੀ ਗਰੰਟੀ ਆ, ਥਣ ਟਿੱਪ ਕੇ ਆਪਦੇ ਫਿਰ ਵੀ ਖੜੋ।
ਬਿਲਕੁਲ ਜੀ, ਆਪਦੇ ਥਣ ਭਰਾ ਕੇ ਲਿਜਾ ਸਕਦਾ ਕੋਈ ਵੀ ਸੱਜਣ।
ਹਾਂ, ਦੇਣ ਲੈ ਜੂ ਬਣ ਜੂਗੀ ਜੀ।
ਬਾਕੀ ਜਿਹੜੇ ਇਹਦੇ ਮਾਲਕ ਸੀ, ਓਨਰ ਸੀ, ਉਹਨਾਂ ਦੇ ਮੁਤਾਬਕ ਦਸ ਗਿਆਰਾਂ ਕਿਲੋ ਨਾਰਮਲ ਚਵਾਈ ਕਰਾਉਂਦੀ ਘਰੇ, ਤੇ ਬਾਕੀ ਸਾਫ ਸੁਥਰੀ ਆ।
ਸਹੀ ਗੱਲ। ਰੇਟ ਬਾਈ ਜੀ?
ਰੇਟ ਦੇ ਲੈ ਜਾਏ ਮੁੱਲ ਹੋਊਗਾ ਇਕਾਹਠ ਹਜ਼ਾਰ ਰੁਪਈਆ ਮੁੱਲ ਆ, ਉਹ ਚੋਂ ਮਾਨਤਾਨ ਹੋਊਗਾ।
ਅੱਛਾ ਜੀ ਜੀ
ਸਾਢੇ ਅਠਵੰਜਾ ਹਜ਼ਾਰ ਦੀ ਮੱਝ ਦੇ ਦਾਂਗੇ।
ਪੰਜ ਸੌ ਹੋਰ ਕਰ ਦਈਏ, ਅਠਵੰਜਾ ਹਜ਼ਾਰ ਦੀ ਸੱਜਣੋਂ ਮੈਂ ਮਿਲ ਜੂਗੀ।
ਬਿਲਕੁਲ ਜੀ, ਅਠਵੰਜਾ ਦੀ ਦੇ ਦਾਂਗੇ।
ਘਰ ਆਇਆਂ ਦਾ ਕੋਈ ਦੋ ਚਾਰ ਸੌ ਦਾ ਮਾਨ ਹੋਰ ਹੋ ਜਾਊਗਾ। ਠੀਕ ਹੈ ਜੀ। ਅੱਗੇ ਆ ਗਈ ਵੈੜ ਤੀਜੇ ਨੰਬਰ ਤੇ, ਸੂਈ ਸਵਾਈ ਮਗਰ ਵੱਛੀ ਆ ਗਈ, ਵੱਛੀ ਆ ਗਈ ਜਰਸੀ ਕ੍ਰੋਸ ਦੀ।
ਮਗਰ ਵੱਛੀ ਆ ਗਈ ਆ ਜੀ, ਇਹ ਕ੍ਰੋਸ ਦੇ ਵਿੱਚ ਆ, ਬਹੁਤ ਸਾਫ ਸੁਥਰੀ ਵੈੜ ਆ ਜਿੰਨੀ ਵੀ ਹੈਗੀ, ਕੱਦ ਫੁੱਲ ਵੱਡਾ, ਫਾਰਮ ਵਾਲੀਆਂ ਵੈੜਾਂ ਵਾਲਾ,
ਹਾਂ ਹੂੰ ਬਿਲਕੁਲ ਵੱਡੇ ਢਾਂਚੇ ਦੇ ਵਿੱਚ ਸੱਜਣੋ, ਨਿੱਕੇ ਢਾਂਚੇ 'ਚ ਨਾ ਮੰਨਿਓ। ਫਾੜੀ ਵਾਲਾ ਲੇਵਾ ਜਿਹਨੂੰ ਕਹਿ ਸਕਦੇ, ਘੱਟ ਵਾਲਾ ਲੇਵਾ।
ਬਿਲਕੁਲ ਨਿੱਗਰ ਤੇ ਸਾਫ ਸੁਥਰੀ ਆ ਜਿੰਨੀ ਵੀ ਹੈਗੀ ਆ, ਠੰਡੀ ਸੀਲ ਆ।
ਹੂੰ ਵਾਹ। ਹੂੰ
ਆਹ ਦੇਖੋ ਜੀ, ਪੂਰੀ ਨਿੱਗਰ ਲੇਵੇ ਦੇ ਵਿੱਚ ਆ।
ਹਾਂ ਪੂਰੀ ਪੂਰੀ ਜੀ, ਓਕੇ ਰਿਪੋਰਟ ਆ। ਹੂੰ
ਦੁੱਧ ਇਹਦੇ ਥੱਲੇ ਅੰਦਾਜ਼ਾ ਇਸ ਟਾਈਮ ਚੌਦਾਂ ਸਾਢੇ ਚੌਦਾਂ ਕਿਲੋ ਹੋਊਗਾ ਜੀ।
ਚੌਦਾਂ ਕਿਲੋ ਹੋਊਗਾ। ਹਾਂ ਠੀਕ ਆ।
ਹਾਂਜੀ,
ਲਓ ਜੀ, ਥਾਣ ਆਪਣੀ ਮੁੱਠੀ ਵਾਲਾ ਸੱਜਣੋ।
ਨਵੀਂ ਵੱਛੀ ਆ, ਦੂਜਾ ਸੂਆ, ਬਿਲਕੁਲ ਨੋਕ ਵਾਲਾ ਥਣ ਲੱਗਾ,
ਹਾਂ, ਵੱਛੀ ਵੀ ਬਹੁਤ ਪਿਆਰੀ ਆ।
ਬਹੁਤ ਸੋਹਣੀ। ਪਿੱਛੇ ਵੱਛੀ ਸਾਹੀਵਾਲ ਚ ਕ੍ਰੋਸ ਆ ਗਈ ਆ।
ਤੇ ਬਾਈ ਜੀ ਦੀ ਕੀਮਤ
ਕੀਮਤ ਲੈ ਦੇ ਜੇ ਮੁੱਲ ਕਰਾਂਗੇ ਆਪਾਂ, ਮੁੱਲ ਇਹਦਾ ਛਿਆਲੀ ਹਜ਼ਾਰ, ਉਹ ਚੋਂ ਮਾਨਤਾਨ ਹੋਊਗਾ।
ਕਿੰਨਾ ਕੁ ਜੀ?
ਪੰਤਾਲੀ ਦੀ ਦੇ ਦੇ ਜੈਸ ਲਓ,
ਜੈਸਨ ਹੋਈ ਪੰਤਾਲੀ ਹਜ਼ਾਰ ਦੀ ਸੱਜਣੋ, ਜੈਸਨ ਹੋਈ ਪੰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਬਹੁਤ ਸਾਫ ਸੁਥਰੀ ਹੈ।
ਹੂੰ ਵੈੜ ਚੰਗੀ ਆ।
ਚੌਦਾਂ ਕਿਲੋ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ।
ਹਾਂ, ਖਰੀਦਦਾਰੀ ਤੁਸਾਂ ਕਰਨੀ ਆ।
ਦੂਜੇ ਸੂਏ ਆ, ਨਵੀਂ ਵੈੜ ਆ।
ਹਾਂ ਲਓ ਜੀ, ਬਾਕੀ ਮਿਲਕਮੈਨ ਚੰਗੀ, ਥਣ ਵੀ ਚੰਗਾ ਲੱਗਾ, ਨਾੜਾਂ ਨਾੜਾਂ ਜਿਹੜੀਆਂ ਬਿਲਕੁਲ ਆਉਣਗੀਆਂ ਨੇ। ਲਓ ਜੀ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।